Sarbjit sangrurvi ਦੀ ਕਵਿਤਾ ਕੀਤੀ ਇੱਜ਼ਤ ਜਿਸ ਦੀ ਦਿਲੋਂ, ਕੀਤੀ ਇੱਜ਼ਤ ਜਿਸ ਦੀ ਦਿਲੋਂ, ਉਸਨੇ ਮੇਰਾ ਮਖੌਲ ਉਡਾਇਆ ਹੈ, ਉਸਨੇ ਹੀ ਮੇਰਾ ਮਖੌਲ ਉਡਾਇਆ ਹੈ। ਮੰਨਿਆ ਲੋਕ ਤਾਂ ਪੱਥਰ ਦਿਲ ਨੇ, ਮੰਨਿਆ ਲੋਕ ਤਾਂ ਪੱਥਰ ਦਿਲ ਨੇ, ਖੁਦ ਨੂੰ ਕਿਉਂ ਸੰਗਰੂਰਵੀ ਤੂੰ ਪੱਥਰ ਬਣਾਇਆ ਏ, ਖੁਦ ਨੂੰ ਕਿਉਂ ਤੂੰ ਸੰਗਰੂਰਵੀ ਪੱਥਰ ਬਣਾਇਆ ਏ। ਖੜ੍ਹਿਆ ਇੰਤਜ਼ਾਰ ਵਿੱਚ ਜਿਸ ਦੇ, ਖੜ੍ਹਿਆ ਜਿਸ ਦੇ ਇੰਤਜ਼ਾਰ ਵਿੱਚ, ਨਾ ਆ ਕਦੇ ਕਿਸੇ ਮੁਖ ਦਿਖਾਇਆ ਏ, ਨਾ ਆ ਕਦੇ ਕਿਸੇ ਮੁਖ ਦਿਖਾਇਆ ਏ। ਲੋਕੀ ਕਹਿੰਦੇ ਤੂੰ ਕਾਹਦਾ ਸ਼ਾਇਰ, ਲੋਕੀ ਕਹਿੰਦੇ ਤੂੰ ਕਾਹਦਾ ਸ਼ਾਇਰ, ਤੇਰਾ ਸ਼ੇਅਰ ਸਮਝ ਨਾ ਆਇਆ ਏ, ਤੇਰਾ ਸ਼ੇਅਰ ਸਮਝ ਨਾ ਆਇਆ ਏ। ਹਰ ਕਿਸੇ ਤੋਂ ਕਈ ਵਾਰ, ਹਰ ਕਿਸੇ ਤੋਂ ਕਈ ਵਾਰ ਧੋਖੇ 'ਤੇ ਧੋਖਾ ਖਾਇਆ ਏ, ਧੋਖੇ 'ਤੇ ਧੋਖਾ ਖਾਇਆ ਏ। ਵਫਾ ਦਾ ਤੋਹਫਾ ਕਦੇ ਨਾ, ਵਫਾ ਦਾ ਤੋਹਫਾ ਕਦੇ ਨਾ ਹਿੱਸੇ ਸਾਡੇ ਆਇਆ ਏ, ਹਿੱਸੇ ਸਾਡੇ ਆਇਆ ਏ। ਜੰਗਲ ਦੀ ਅੱਗ ਵਾਂਗ ਫੈਲਾ ਦਿੱਤੀ, ਜਦੋਂ ਜਦੋਂ ਹਾਲ ਸੁਣਾਇਆ ਏ।